ਵੇ ਮੈਂ ਆ ਗਈ।
ਐਤਕੀ ਅਸੀਂ ਕੋਸ਼ਿਸ਼ ਕੀਤੀ ਕਿ ਹੋਰ ਜ਼ਿਆਦਾ ਮਸਾਲਾ ਫਿਲਮ 'ਚ ਪਾਈਏ, ਹੋਰ ਜ਼ਿਆਦਾ ਹਿਊਮਰ ਪਾਈਏ। ਹਾਰਰ ਵੀ ਆ, ਪੋਲੀਟੀਕਲ ਇਵੈਂਟਸ ਵੀ ਨੇ, ਸੋਸ਼ਲ ਡਰਾਮਾ ਵੀ ਆ। ਔਰ ਐਤਕੀ ਨਿਰਮਲ ਰਿਸ਼ੀ ਮੈਮ ਵਲੌਗਰ ਬਣੇ ਨੇ, ਬੜੇ ਵੱਖਰੇ ਅੰਦਾਜ਼ ਦੇ ਵਿੱਚ ਪੇਸ਼ ਹੋਣਗੇ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ, ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ, ਨੀ ਮੈਂ ਉਹ ਕੁੱਟਣੀ ਸੰਦੂਕਾਂ ਓਹਲੇ, ਨੀ ਮੈਂ ਸੱਸ ਕੁੱਟਣੀ।
ਤੇ ਮੇਰਾ ਸ਼ਾਟ ਸੀਗਾ ਕਿ ਮੈਂ ਬੈੱਡ ਤੇ ਪਈ ਆਂ ਤੇ ਤਨਵੀ ਨੇ ਨਾ ਉੱਪਰੋਂ ਪੱਖੇ ਤੋਂ ਆ ਕੇ ਮੇਰੇ ਤੇ ਗਿਰਨਾ। ਤੇ ਜਦੋਂ ਮਤਲਬ ਤਨਵੀ ਨੇ ਉਹ ਰੂਪ ਲਿਆ ਹੋਇਆ ਸੀ ਤਾਂ ਮੈਂ ਜਾਂ ਮੈਂ ਜਾਣਦੀ ਹਾਂ ਜਾਂ ਮੇਰਾ ਰੱਬ ਜਾਣਦਾ ਮੇਰੇ ਤੇ ਉਦੋਂ ਕੀ ਬੀਤੀ।
ਉਹਨਾਂ ਦਾ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਅਸੀਂ ਪੰਜਾਬੀ ਫਿਲਮ ਇੰਡਸਟਰੀ ਨੂੰ ਨਾ ਸਿਰਫ ਉਸ ਦੇ ਐਂਟਰਟੇਨਮੈਂਟ ਨੂੰ ਬਲਕਿ ਉਸ ਤੋਂ ਬਹੁਤ ਸਾਰੀ ਸਿੱਖਿਆ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਹਰ ਪਲ ਨੂੰ ਖੁਸ਼ਨੁਮਾ ਬਣਾ ਰਹੇ ਹਾਂ। ਇੱਕ ਵਾਰ ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ ਕਰ ਰਹੇ ਹਾਂ ਅਸੀਂ ਉਹ ਕਲਾਕਾਰਾਂ ਦਾ। ਮੰਚ ਤੇ ਸਾਡੇ ਨਾਲ ਉਹ ਕਲਾਕਾਰ ਜੁੜੇ ਨੇ ਜੋ ਕਿ ਕਿਸੇ ਵੀ ਪਹਿਚਾਨ ਦੇ ਮੁਹਤਾਜ ਨਹੀਂ ਨੇ। ਜਦੋਂ ਐਂਟਰਟੇਨਮੈਂਟ ਦੀ ਗੱਲ ਹੁੰਦੀ ਹੈ ਪੰਜਾਬੀ ਫਿਲਮ ਇੰਡਸਟਰੀ ਨੂੰ।
ਵੇ ਮੈਂ ਆ ਗਈ।
Thank you, thank you very much ਬੇਟਾ।
ਨਹੀਂ ਤੁਸੀਂ ਆ ਗਏ ਹੋ, ਨਹੀਂ ਤੁਸੀਂ ਛਾ ਵੀ ਗਏ।
ਬਸ ਇਹ ਤੁਸੀਂ ਇਹ ਮੌਕਾ ਦੇਣਾ ਐਤਕੀ ਫੇਰ ਦੁਬਾਰਾ ਤੋਂ ਛਾਉਣ ਦਾ। ਸਾਡੀ ਫਿਲਮ ਆ ਰਹੀ ਆ 7 ਜੂਨ ਨੂੰ, ਨੀ ਮੈਂ ਸੱਸ ਕੁੱਟਣੀ ਪਾਰਟ 2। ਤੁਸੀਂ ਪਹਿਲੇ ਪਾਰਟ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ ਤੇ ਤੁਹਾਡੀ ਇਸੇ ਹੱਲਾਸ਼ੇਰੀ ਦੇ ਕਰਕੇ ਸਾਡੇ ਪ੍ਰੋਡਿਊਸਰ, ਸਾਡੇ ਰਾਈਟਰ, ਸਾਡੇ ਡਾਇਰੈਕਟਰ ਮੋਹਿਤ ਮਨਵੈਤ ਹੁਣਾਂ ਨੇ ਇਹਦਾ ਸੈਕੰਡ ਪਾਰਟ ਬਣਾਇਆ। ਸੇਮ ਟੀਮ ਦੇ ਨਾਲ ਅਸੀਂ ਫੇਰ ਦੁਬਾਰਾ ਆ ਰਹੇ ਹਾਂ 7 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਲੈ ਕੇ। ਔਰ ਐਤਕੀ ਅਸੀਂ ਕੋਸ਼ਿਸ਼ ਕੀਤੀ ਕਿ ਹੋਰ ਜ਼ਿਆਦਾ ਮਸਾਲਾ ਫਿਲਮ 'ਚ ਪਾਈਏ, ਹੋਰ ਜ਼ਿਆਦਾ ਹਿਊਮਰ ਪਾਈਏ। ਹਾਰਰ ਵੀ ਆ, ਪੋਲੀਟੀਕਲ ਇਵੈਂਟਸ ਵੀ ਨੇ, ਸੋਸ਼ਲ ਡਰਾਮਾ ਵੀ ਆ। ਔਰ ਐਤਕੀ ਨਿਰਮਲ ਰਿਸ਼ੀ ਮੈਮ ਵਲੌਗਰ ਬਣੇ ਨੇ, ਬੜੇ ਵੱਖਰੇ ਅੰਦਾਜ਼ ਦੇ ਵਿੱਚ ਪੇਸ਼ ਹੋਣਗੇ। ਔਰ ਬਹੁਤ ਸਾਰੇ ਨਵੇਂ ਕਲਾਕਾਰ ਜਿਹੜੇ ਸਾਡੀ ਇੰਡਸਟਰੀ ਦਾ ਹਿੱਸਾ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਪਸੰਦ ਕਰਦੇ ਹੋ, ਹਾਰਬੀ ਸੰਘਾ, ਰੂਪੀ ਮੈਮ, ਮਲਕੀਤ ਰੌਣੀ ਜੀ, ਨੇਹਾ ਦਿਆਲ, ਰਾਜ, ਇਹ ਸਾਰੇ ਲੋਕ ਐਤਕੀ ਸਾਡੀ ਟੀਮ ਦੇ ਨਾਲ ਜੁੜੇ ਨੇ ਔਰ ਅਸੀਂ ਕੋਸ਼ਿਸ਼ ਕੀਤੀ ਆ ਕਿ ਹੋਰ ਜ਼ਿਆਦਾ ਵਧੀਆ ਫਿਲਮ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਈਏ, ਕਿਉਂਕਿ ਜਦੋਂ ਆਪਾਂ ਪਹਿਲੀ ਫਿਲਮ ਇੰਨੀ ਵੱਡੀ ਸੁਪਰ ਡੂਪਰ ਹਿੱਟ ਦਿੰਦੇ ਆ ਤਾਂ ਉਸ ਤੋਂ ਬਾਅਦ ਜ਼ਿੰਮੇਵਾਰੀ ਵੱਧ ਜਾਂਦੀ ਆ ਕਿ ਹੋਰ ਜ਼ਿਆਦਾ ਵਧੀਆ ਮਸਾਲੇਦਾਰ ਮਨੋਰੰਜਕ ਫਿਲਮ ਹੋਣੀ ਚਾਹੀਦੀ ਆ, ਤਾਂ ਕਿ ਜਦ ਤੁਸੀਂ ਟਿਕਟ ਲੈ ਕੇ ਸਿਨੇਮਾ ਘਰਾਂ 'ਚ ਜਾਓ ਤਾਂ ਤੁਸੀਂ ਨਿਰਾਸ਼ ਨਾ ਹੋਵੋ। ਤਾਂ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਐਤਕੀ ਦੀ ਜਿਹੜੀ ਇਹ ਵਾਲਾ ਸੈਕੰਡ ਪਾਰਟ ਅਸੀਂ ਲੈ ਕੇ ਆ ਰਹੇ ਹਾਂ, ਇਹਨੂੰ ਵੀ ਤੁਸੀਂ ਓਨਾ ਹੀ ਪਿਆਰ ਦਿਓਗੇ, ਓਨਾ ਹੀ ਇੰਜੋਏ ਕਰੋਗੇ ਜਿੰਨਾ ਤੁਸੀਂ ਪਹਿਲੇ ਪਾਰਟ ਨੂੰ ਕੀਤਾ। ਹੋਪ ਕਿ 7 ਜੂਨ ਨੂੰ ਆਪਾਂ ਸਾਰੇ ਜਣੇ ਸਿਨੇਮਾ ਘਰਾਂ 'ਚ ਮਿਲਾਂਗੇ ਔਰ ਸਾਡੀ ਕੋਸ਼ਿਸ਼ ਆ ਕਿ ਐਤਕੀ ਜਿਹੜੀ ਇਹਦੀ ਫਰਸਟ ਡੇ ਦੀ ਓਪਨਿੰਗ ਆ, ਪਿਛਲੀ ਵਾਲੀ ਫਿਲਮ ਨਾਲੋਂ ਡਬਲ ਲਗਵਾਉਣੀ ਆ ਅਸੀਂ, ਔਰ ਇਹ ਸਾਰਾ ਕੁਝ ਤੁਹਾਡੇ ਸਹਿਯੋਗ ਨਾਲ ਹੋਣਾ। ਸੋ ਦੱਸੋ, ਸਾਰੇ ਜਣੇ ਆਓਗੇ ਨਾ 7 ਜੂਨ ਨੂੰ?
7 ਜੂਨ ਨੂੰ ਸਾਡੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਸਾਡੇ ਨਾਲ ਜੁੜ ਰਹੀ ਹੈ।
Thank you.
ਉਹ ਬਾਰੀ ਬਰਛੀ ਖੱਟਣ ਗਿਆ ਸੀ, ਬਾਰੀ ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ ਮੈਂ, ਉਹ ਕੁੱਟਣੀ ਸੰਦੂਕਾਂ ਓਹਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ ਮੈਂ ਸੱਸ ਕੁੱਟਣੀ।
ਉਹ ਕੋਈ ਗਿੱਧਾ ਪਾਉਣ ਵਾਲਾ ਨਹੀਂ ਹੈਗਾ ਸਾਡੇ ਨਾਲ ਇੱਥੇ? ਅੱਗੇ ਆ ਸਕਦੇ ਹੋ ਤੁਸੀਂ, ਅਜਿਹਾ ਮੌਕਾ ਫਿਰ ਕਿਤੇ ਮਿਲੇਗਾ?
ਆਓ ਜੀ, ਆਓ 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 ਜੀ, ਆਓ ਆਓ ਆਓ, ਤੁਹਾਨੂੰ ਪ੍ਰਮੋਟ ਕਰਦੇ ਆ, ਨਾਲੇ ਰਲ ਕੇ ਲਾਉਂਦੇ ਆ ਭੰਗੜਾ। ਆ ਜਾਓ, ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਭੰਗੜਾ ਤੇ ਗਿੱਧੇ ਦਾ ਆ ਜੇ ਅਸੀਂ ਇੱਕ ਤਾਂ ਏਦਾਂ ਹੀ ਬੈਠੇ ਰਹਿ ਗਏ, ਫਿਰ ਕੀ ਮਜ਼ਾ ਆਏਗਾ?
ਹਾਂ,
ਚਲੋ ਚਲੋ, ਭੱਜ ਕੇ ਇੱਥੇ ਆ ਜਾਓ ਤੁਸੀਂ।
Thank you. ਵਗਦੀ ਰਾਵੀ ਮੈਨੂੰ ਕਰਦੀ ਕਲੋਲ ਵੇ, ਵਗਦੀ ਰਾਵੀ ਮੈਨੂੰ ਕਰਦੀ ਕਲੋਲ ਵੇ, ਮਾਹੀ ਮਾਰੇ ਵਾਜ ਤੇ ਮੈਂ ਹਾਂਜੀ ਹਾਂਜੀ ਬੋਲਾਂ ਵੇ, ਮਾਹੀ ਮਾਰੇ ਵਾਜ ਤੇ ਮੈਂ ਹਾਂਜੀ ਹਾਂਜੀ ਬੋਲਾਂ ਵੇ, ਮਾਹੀ ਮਾਰੇ ਵਾਜ ਤੇ ਮੈਂ। ਸੋ ਨੀ ਮੈਂ ਸੱਸ ਕੁੱਟਣੀ 2 7 ਜੂਨ ਨੂੰ ਆ ਰਹੀ ਹੈ ਤੁਹਾਡੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ। ਜਿਵੇਂ ਤੁਸੀਂ ਸਾਡੀ ਪਹਿਲੀ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸਾਨੂੰ ਉਮੀਦ ਹੈ ਤੁਸੀਂ ਇਸ ਫਿਲਮ ਨੂੰ ਵੀ ਉਸ ਤੋਂ ਜ਼ਿਆਦਾ ਪਿਆਰ ਦਿਓਗੇ, ਕਿਉਂਕਿ ਇਹ ਤੁਹਾਡੀ ਆਪਣੀ ਫਿਲਮ ਹੈ, ਤੁਹਾਡੇ ਆਪਣੇ ਘਰ ਦੀ ਫਿਲਮ ਹੈ, ਤੁਹਾਡੇ ਸਾਰਿਆਂ ਦੀ ਫਿਲਮ ਹੈ। ਸੋ ਜਿਹੜਾ ਜਿਹੜਾ ਸਾਨੂੰ ਸਾਰਿਆਂ ਨੂੰ ਪਿਆਰ ਕਰਦਾ, ਤੁਸੀਂ ਪ੍ਰੋਮਿਸ ਕਰੋ ਕਿ ਤੁਸੀਂ ਜ਼ਰੂਰ ਵੇਖ ਕੇ ਆਓਗੇ ਫਿਲਮ। ਤਾੜੀ ਮਾਰ ਕੇ ਦੱਸ ਦਿਓ ਕਿ ਕਿਹੜਾ ਕਿਹੜਾ ਜਾਊਗਾ। ਪੱਕਾ ਜਾਇਓ, ਸਾਰਿਆਂ ਨੂੰ ਲੈ ਕੇ ਜਾਇਓ, ਆਪਣੇ ਆਂਢ ਗੁਆਂਢ ਸਾਰਿਆਂ ਨੂੰ ਕਹੋ ਕਿ ਉਹ ਫਿਲਮ ਹੈ ਜਿਹੜੀ 1.5 ਸਾਲ ਪਹਿਲਾਂ ਆਈ ਸੀ, ਨੀ ਮੈਂ ਸੱਸ ਕੁੱਟਣੀ। ਆਪਣੀ ਉਹ ਬੀਬੀ ਉਹਨਾਂ ਦੀ ਯਾਦ ਆ ਸਾਰੀ ਫਿਲਮ। ਮੇਰੀ ਦਾਦੀ ਨੇ 15-20 ਵਾਰ ਦੇਖ ਲਈ, ਕਹਿੰਦੀ ਮੈਂ ਜਿੰਨੀ ਵਾਰ ਮਰਜ਼ੀ ਦੇਖ ਲਾਂ, ਮੇਰਾ ਚਿੱਤ ਹੀ ਨਹੀਂ ਭਰਦਾ। ਸੋ ਮੈਨੂੰ ਲੱਗਦਾ ਤੁਹਾਡੀ ਆਪਣੀ ਫਿਲਮ ਹੈ, ਤੁਹਾਡੀਆਂ ਮਾਵਾਂ, ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ ਸਾਰੀਆਂ ਇਸ ਫਿਲਮ ਨੂੰ ਬਹੁਤ ਪਿਆਰ ਕਰਦੀਆਂ ਤੇ ਤੁਸੀਂ ਸਾਰਿਆਂ ਨੂੰ ਆਪਣੇ ਨਾਲ ਜ਼ਰੂਰ ਲੈ ਕੇ ਜਾਇਓ। ਸੋ ਤੁਸੀਂ ਇੱਥੇ ਸਪੈਸ਼ਲ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਜੀ ਆਇਆਂ ਐਂਡ thank you ਕਰਦਾ ਮੈਂ।
Thank you so very much. ਮੈਨੂੰ ਲੱਗਦਾ ਹੈ ਕਿ ਤਿੱਖੀ ਨਨਾਣ ਕਿੱਦਾਂ ਬਣਨਾ ਹੈ, ਪਿਆਰੀ ਭਾਬੀ ਕਿੱਦਾਂ ਬਣਨਾ ਹੈ, ਇਹ ਸਾਰੇ ਟਿਪਸ ਸਾਨੂੰ ਇਸ ਫਿਲਮ ਦੇ ਵਿੱਚ ਜ਼ਰੂਰ ਨਜ਼ਰ ਆਉਣ ਵਾਲੇ ਨੇ। ਵੈਸੇ ਜ਼ਰੂਰ ਅਸੀਂ ਪੁੱਛਣਾ ਚਾਹਾਂਗੇ ਕਿ ਇਸ ਦੇ ਵਿੱਚ ਹੋਰ ਕਿਹੜੇ ਕਿਹੜੇ ਟਵਿਸਟ ਐਂਡ ਟਰਨ ਆਉਣ ਵਾਲੇ ਨੇ। ਹੋਰ ਕੋਈ ਇੱਕ ਅੱਧਾ ਤੁਸੀਂ ਸਾਨੂੰ ਡਾਇਲੋਗ ਦੇ ਨਾਲ ਜਾਂ ਕੁਝ ਇੱਕ ਅਜਿਹੀ ਗੱਲਾਂ ਦੇ ਨਾਲ ਜੇ ਜੋੜ ਪਾਓ।
ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦਾ ਜਵਾਬ ਨਹੀਂ ਆਇਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Thank you so much, ਤੁਸੀਂ ਸਾਰੇ ਜਾਣੇ ਇੱਥੇ ਆਏ ਹੋ, ਬਹੁਤ ਚੰਗਾ ਲੱਗ ਰਿਹਾ ਤੁਹਾਨੂੰ ਸਾਰੇ ਜਾਣਿਆਂ ਨੂੰ ਦੇਖ ਕੇ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਸ ਕਾਲਜ ਤੋਂ ਸਾਡੀ ਸ਼ੁਰੂਆਤ ਹੋਈ ਆ, ਅੱਜ ਸਾਡੀ ਪ੍ਰਮੋਸ਼ਨ ਦਾ ਫਸਟ ਡੇ ਆ ਤੇ ਅੱਗੇ ਅਸੀਂ ਸਾਰੇ ਸ਼ਹਿਰਾਂ 'ਚ ਜਾਣਾ, ਬਟ ਇਸ ਕਾਲਜ ਨਾਲ ਸਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਤੇ ਬਾਕੀ ਗੱਲ ਕਰਾਂ ਮੈਂ ਸੱਸ ਕੁੱਟਣੀ ਦੀ, ਤਾਂ ਵਨ ਤੁਸੀਂ ਸਾਰਿਆਂ ਨੇ ਦੇਖੀ ਆ, ਬਾ ਕਮਾਲ ਦੀ ਫਿਲਮ ਬਣੀ ਸੀ। ਮੈਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਪਰ ਮੈਂ ਆਪਣੀ ਫਿਲਮ ਨਾ ਸੈਕਿੰਡ ਟਾਈਮ ਦੇਖ ਹੀ ਨਹੀਂ ਸਕਦੀ। ਮੈਨੂੰ ਲੱਗਦਾ ਮੈਂ ਇੱਕ ਵਾਰੀ ਦੇਖ ਲਈ, ਦੂਜੀ ਵਾਰੀ ਕੀ ਦੇਖਣੀ। ਪਰ ਸੱਸ ਕੁੱਟਣੀ ਇਦਾਂ ਦੀ ਫਿਲਮ ਆ ਕਿ ਜਦੋਂ ਵੀ ਟੀਵੀ ਤੇ ਆਉਂਦੀ ਆ, ਕਿਸੇ ਚੈਨਲ ਤੇ ਆਉਂਦੀ ਆ, ਮੈਂ ਕੰਮ ਛੱਡ ਕੇ ਬੈਠ ਜਾਂਦੀ ਆ, ਕਿਉਂਕਿ ਮੈਨੂੰ ਉਨੀ ਹੀ ਫਰੈਸ਼ ਲੱਗਦੀ ਆ।
ਹਾਂ, ਬਿਲਕੁਲ।
ਤੇ ਹੁਣ ਜੇ ਮੈਂ ਪਾਰਟ 2 ਦੀ ਗੱਲ ਕਰਾਂ ਤਾਂ ਮੈਂ ਕਹਿੰਦੀ ਆ ਇਹ ਸਾਰਾ ਜਿਹੜਾ ਸਿਹਰਾ ਉਹ ਮੋਹਿਤ ਦੇ ਸਿਰ ਤੇ ਜਾਂਦਾ, ਕਿਉਂਕਿ ਮੋਹਿਤ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਪਾਰਟ 2 ਦੇ ਉੱਪਰ। ਫਸਟ ਤਾਂ ਇਹ ਹੈ ਕਿ ਰਾਈਟਰ ਇਹ ਖੁਦ ਨੇ, ਡਾਇਰੈਕਟਰ ਇਹ ਖੁਦ ਨੇ। ਈਵਨ ਕਈ ਵਾਰੀ ਕੀ ਹੁੰਦਾ ਸੀ ਕਿ ਜਦੋਂ ਕੋਈ ਸੀਨ ਨਹੀਂ ਵੀ ਪਸੰਦ ਆਉਂਦਾ ਸੀ ਤਾਂ ਇਹਨਾਂ ਨੇ ਪਰਵਾਹ ਨਹੀਂ ਕੀਤੀ, ਇਹਨਾਂ ਨੇ ਰੀਸ਼ੂਟ ਕੀਤਾ ਤਾਂ ਕਿ ਫਿਲਮ ਹੈ ਜਿਹੜੀ ਉਹ ਹੋਰ ਜ਼ਿਆਦਾ ਵਧੀਆ ਬਣੇ। ਤੇ ਮੈਂ ਨਵੇਂ ਟਵਿਸਟ ਦੀ ਗੱਲ ਕਰਾਂ, ਜਿੱਦਾਂ ਮੈਮ ਨੇ ਪੁੱਛਿਆ, ਤਾਂ ਇਹਦੇ ਵਿੱਚ ਜਿਹੜੀ ਸਭ ਤੋਂ ਵਧੀਆ ਗੱਲ ਹੈ, ਰੋਮਾਂਸ ਹੈ, ਡਰਾਮਾ ਹੈ, ਉਹ ਸਾਰੀਆਂ ਚੀਜ਼ਾਂ ਚਲੋ ਵਨ 'ਚ ਵੀ ਸੀ। ਇਹਦੇ ਵਿੱਚ ਹਾਰਰ ਜਿਹੜੀ ਇੱਕ ਚੀਜ਼ ਨਵੀਂ ਪਾਈ ਗਈ ਆ ਤੇ ਇੰਨੀ ਸੋਹਣੀ ਭੂਤ ਦੇਖੋਗੇ ਤੁਸੀਂ ਤਨਵੀ ਨੂੰ, ਬਹੁਤ ਸੋਹਣਾ ਇਹਨਾਂ ਨੇ ਮਤਲਬ ਜਿਹੜਾ ਰੂਪ ਲਿਆ ਨਾ। ਤੇ ਮੇਰੇ ਨਾਲ ਜਿਹੜੀ ਸ਼ੌਕਿੰਗ ਗੱਲ ਹੋਈ ਸੀ ਉਹ ਇਹ ਹੋਈ ਸੀ ਕਿ ਮੈਂ ਤਨਵੀ ਨੂੰ ਉਸ ਲੁੱਕ ਦੇ ਵਿੱਚ ਪਹਿਲਾਂ ਨਹੀਂ ਸੀ ਦੇਖਿਆ, ਤੇ ਮੇਰਾ ਸ਼ੌਕ ਸੀਗਾ ਕਿ ਮੈਂ ਬੈੱਡ ਤੇ ਪਈ ਆਂ ਤੇ ਤਨਵੀ ਨੇ ਨਾ ਉੱਪਰੋਂ ਪੱਖੇ ਤੋਂ ਆ ਕੇ ਮੇਰੇ ਤੇ ਗਿਰਨਾ। ਤੇ ਜਦੋਂ ਮਤਲਬ ਤਨਵੀ ਨੇ ਉਹ ਰੂਪ ਲਿਆ ਹੋਇਆ ਸੀ ਤਾਂ ਮੈਂ ਜਾਂਦੀ ਹਾਂ ਜਾਂ ਮੇਰਾ ਰੱਬ ਜਾਣਦਾ ਮੇਰੇ ਤੇ ਉਦੋਂ ਕੀ ਬੀਤੀ। ਤੁਸੀਂ ਸਾਰੇ ਜਾਣੇ ਦੇਖੋਗੇ, ਤੁਹਾਨੂੰ ਬਹੁਤ ਮਜ਼ਾ ਆਊਗਾ ਇਸ ਫਿਲਮ ਨੂੰ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗੀ ਕਿ ਸਾਰੇ ਜਾਣੇ 7 ਜੂਨ ਨੂੰ ਆਪਣੀਆਂ ਫੈਮਲੀਆਂ ਦੇ ਨਾਲ, ਦੋਸਤਾਂ ਦੇ ਨਾਲ ਇੱਕ ਵਾਰੀ ਜਾਓਗੇ, ਦੂਜੀ ਵਾਰੀ ਤੁਹਾਡਾ ਆਪਣੇ ਆਪ ਮਨ ਕਰੂਗਾ ਕਿ ਅਸੀਂ ਦੇਖ ਕੇ ਆਈਏ। ਇੱਕ ਵਾਰੀ ਸਾਰੇ ਜਾਣੇ ਸਾਡੀ ਟੀਮ ਦੇ ਨਾਂ ਤੇ ਤੇ ਆਪਦੇ ਨਾਂ ਤੇ ਤਾੜੀ ਮਾਰ ਲਓ। Thank you so much.
ਹੁਣ ਸੋਹਣੇ ਜਿਹੇ ਭੂਤ ਦੇ ਨਾਲ ਵੀ ਗੱਲ ਕਰ ਲੈਂਦੇ ਹਾਂ ਅਸੀਂ। ਹਾਂਜੀ ਤਨਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਵਾਹ, ਬਹੁਤ ਵਧੀਆ ਲੱਗ ਰਿਹਾ ਅੱਜ ਸਾਡਾ ਪਹਿਲਾ ਦਿਨ ਹੈ ਪ੍ਰਮੋਸ਼ਨ ਦਾ ਤੇ ਜਿਵੇਂ ਸਾਰਿਆਂ ਨੇ ਦੱਸਿਆ, ਮੈਨੂੰ ਲੱਗਦਾ ਮੇਰੇ ਲਈ ਕੋਈ ਗੱਲਾਂ ਰਹਿ ਨਹੀਂ ਗਈਆਂ। ਮੈਨੂੰ ਪਤਾ ਹੈ ਸਾਰੀਆਂ ਗੱਲਾਂ ਸਭ ਨੇ ਕਰਤੀਆਂ, but let me speak, okay?
ਤੇ ਜਿਵੇਂ ਕਿ ਨਿਸ਼ਾ ਜੀ ਨੇ ਕਿਹਾ, ਤੁਹਾਨੂੰ ਇੱਕ ਬਹੁਤ ਹੀ ਡਰਾਵਨਾ ਸੋਹਣਾ ਜਿਹਾ ਭੂਤ ਦੇਖਣ ਨੂੰ ਮਿਲੂਗਾ। ਯੈਸ, ਉਹਦੇ ਨਾਲ ਨਾਲ ਤੁਹਾਨੂੰ ਇੱਕ ਹਾਰਰ ਕਾਮੇਡੀ ਦੇ ਨਾਲ ਨਾਲ ਤੁਹਾਨੂੰ ਪੋਲੀਟੀਕਲ ਡਰਾਮਾ ਵੀ ਦੇਖਣ ਨੂੰ ਮਿਲੂਗਾ।
ਓਕੇ।
ਐਂਡ ਕੋਇਨਸੀਡੈਂਟਲੀ ਸਾਡੀ ਫਿਲਮ ਦਾ ਗਾਣਾ ਜਿਹੜਾ ਵੋਟਾਂ ਹੈ, ਰੀਸੈਂਟਲੀ ਰਿਲੀਜ਼ ਹੋਇਆ ਹੈ, because elections ਵੀ ਚੱਲ ਰਹੇ ਨੇ, ਕੈਂਪੇਨਿੰਗ ਚੱਲ ਰਹੀ ਹੈ, ਸੋ ਹਰ ਕੋਈ ਉਸ ਚੀਜ਼ ਨਾਲ ਰਿਲੇਟ ਕਰ ਸਕਦਾ ਹੈ। ਤੇ ਤੁਸੀਂ ਸਾਰਿਆਂ ਨੇ ਪਲੀਜ਼ ਆਪਣੀ ਫੈਮਿਲੀ, ਫਰੈਂਡ, ਸਾਰਿਆਂ ਨੂੰ ਆਪਣੇ ਨਾਲ ਲੈ ਕੇ ਜਾਣਾ ਹੈ ਤੇ 7 ਜੂਨ ਨੂੰ ਨੀ ਮੈਂ ਸੱਸ ਕੁੱਟਣੀ 2 ਦੇਖਣੀ ਹੈ। ਪ੍ਰੋਮਿਸ ਕਰੋ, ਜਾਓਗੇ ਨਾ? ਜ਼ੋਰ ਦੀ ਬੋਲੋ, ਪੱਕਾ? ਤੇ ਟ੍ਰੇਲਰ ਦੇਖ ਲਿਆ ਸਾਰਿਆਂ ਨੇ?
ਗੱਲ ਨੂੰ ਫੋਲੋ ਵੀ ਕਰਦੇ ਨੇ ਤੇ ਜੇ ਤੁਸੀਂ ਕਹੋਗੇ ਤੇ VOTING percentage ਵੀ ਇਸ ਵਾਰ ਪੰਜਾਬ ਦੇ ਵਿੱਚ ਵੱਧ ਜਾਏਗਾ। ਤੇ ਫਿਰ ਇੱਕ ਵਾਰ ਤੁਹਾਡੇ ਵੱਲੋਂ ਰਿਕੁਐਸਟ ਹੋ ਜਾਏ।
ਬਸ ਜੀ, ਸਾਰੇ ਸਿਆਣੇ ਹੀ ਨੇ, ਸਭ ਨੂੰ ਪਤਾ ਹੈ, ਇਹ ਸਭ ਦਾ ਅਧਿਕਾਰ ਹੈ ਔਰ ਸਭ ਦਾ ਹੱਕ ਵੀ ਬਣਦਾ ਹੈ। ਤੇ ਜਿੱਥੇ ਜਿੱਥੇ ਜਿਹਦਾ ਜਿਹਦਾ ਵੀ ਦਿਲ ਕਰਦਾ ਹੈ, ਆਪਣੀ ਮਰਜ਼ੀ ਦੇ ਨਾਲ ਉੱਥੇ ਉੱਥੇ ਵੋਟ ਪਾ ਕੇ ਆਓ। ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ, ਜਿਹੜੀ ਚੀਜ਼ ਤੁਹਾਨੂੰ ਸੁਖਾਲੀ ਲੱਗਦੀ ਹੈ ਕਿ ਆਉਣ ਵਾਲਾ ਕੱਲ੍ਹ ਚੰਗਾ ਹੋ ਸਕਦਾ ਹੈ। ਸੋ ਸਾਡੀ ਸਾਰੀ ਟੀਮ ਵੱਲੋਂ ਅਸੀਂ ਇਹੀ ਕਹਾਂਗੇ ਕਿ ਤੁਸੀਂ ਜ਼ਰੂਰ ਆਪਣਾ ਹੱਕ ਸਮਝ ਕੇ ਵੋਟ ਜ਼ਰੂਰ ਪਾ ਕੇ ਆਓ, ਕਿਉਂਕਿ ਹਰ ਇੱਕ ਇੰਡੀਅਨਸ ਦਾ, ਹਰ ਇੱਕ ਭਾਰਤੀ, ਜਿੱਥੇ ਵੀ ਆਪਾਂ ਆਪਣੇ ਕੰਟਰੀ ਦੇ ਵਿੱਚ ਰਹਿੰਦੇ ਹਾਂ, ਸੋ ਇਹ ਸਾਡਾ ਅਧਿਕਾਰ ਹੁੰਦਾ ਕਿ ਆਪਾਂ ਵੋਟ ਜ਼ਰੂਰ ਪਾਈਏ, ਨਾ ਕਿ ਗਰਮੀ ਤੋਂ ਡਰ ਕੇ ਆਪਾਂ ਘਰੇ ਬੈਠੇ ਰਹੀਏ ਜਾਂ ਜਾਈਏ ਨਾ। ਸੋ ਅਸੀਂ ਜ਼ਰੂਰ ਰਿਕੁਐਸਟ ਕਰਾਂਗੇ, ਤੁਸੀਂ ਸਾਰੇ ਸਿਆਣੇ ਹੀ ਹੋ, ਪੜ੍ਹੇ ਲਿਖੇ ਹੋ, ਤੇ ਜ਼ਰੂਰ ਵੋਟ ਪਾ ਕੇ ਆਇਓ ਜੀ। Thank you.
Thank you so very much Jagjit ma'am. बड़ा इंतजार था हमें कि आप आज के इस मौके के साथ हमें कुछ कहेंगे। जी मैम।
ਹਾਂਜੀ, ਸਤਿ ਸ਼੍ਰੀ ਅਕਾਲ ਐਵਰੀਬਾਡੀ। ਇਹ ਮੈਂ ਅੱਛਾ, ਮੈਂ ਇਹ ਦੇਖਿਆ ਕਿ ਤੁਸੀਂ ਇਹ ਜੋਤ ਜਲਾ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ।
ਇਸ ਜੋਤ ਨੂੰ ਲੈਣ ਲਈ ਅਸੀਂ ਦੇਖਿਆ ਕਿੰਨੀਆਂ ਕੁਰਬਾਨੀਆਂ ਕਰਨੀਆਂ ਪਈਆਂ ਨੇ। ਇਹ ਜੋਤ ਕੋਈ ਐਵੇਂ ਨਹੀਂ ਮਿਲੀ ਹੈ ਤੁਹਾਨੂੰ ਜਲਾਉਣ ਵਾਸਤੇ। ਲੱਖ, I am 82, ਅਸੀਂ ਲੱਖਾਂ ਬੰਦੇ ਮਰੇ ਆ ਉਦੋਂ। ਮੈਨੂੰ ਅੱਜ ਸਾਲ ਯਾਦ ਹੈ ਕਿ ਅਸੀਂ ਕਿਵੇਂ ਲਾਸ਼ਾਂ ਦੇ ਉੱਪਰੋਂ ਚੱਲ ਕੇ ਆਏ ਸੀ ਤੇ ਫਿਰ ਇਹ ਸਾਨੂੰ ਆਜ਼ਾਦੀ ਮਿਲੀ ਸੀ। ਇਹ ਆਜ਼ਾਦੀ ਦੀ ਜੋਤ ਕੋਈ ਸੌਖੀ ਨਹੀਂ ਹੈ। ਪਲੀਜ਼ ਇਹਨੂੰ ਮੇਨਟੇਨ ਕਰਨਾ, ਅੱਗੋਂ ਇਹਨੂੰ ਵਧਾਉਣਾ ਹੈ, ਇਸ ਨੂੰ ਚੰਗੀ ਤਰ੍ਹਾਂ ਆਪਣੀ ਵੋਟ ਨੂੰ ਸੋਚ ਸਮਝ ਕੇ ਦੇਣਾ ਕਿ ਕਿੱਥੇ ਦਈਏ, ਕਿੱਥੇ ਨਾ ਦਈਏ। ਕੋਈ ਪੈਸੇ ਦੇ ਲਾਲਚ ਵਿੱਚ, ਕਿਸੇ ਗੱਲ ਦੇ ਲਾਲਚ ਵਿੱਚ ਨਹੀਂ ਆਉਣਾ। ਇਹ ਆਪਣੀ ਵੋਟ ਨੂੰ ਬਿਲਕੁਲ ਸੋਚ ਸਮਝ ਕੇ ਦੇਣਾ, ਕਿਉਂਕਿ ਇਹ ਬੜੀ ਕੀਮਤੀ ਹੈ, ਬੜੀ ਮੁਸ਼ਕਲ ਨਾਲ ਸਾਨੂੰ ਇਹ ਮਿਲੀ ਹੈ। So it's not very easy task ਕਿ ਤੁਸੀਂ ਅੱਜ ਹੀ ਤੁਹਾਨੂੰ ਮਿਲ ਗਈ ਹੈ। ਠੀਕ ਹੈ, thank you.